ਕਿਹਾ ਕਿ ਉੱਨੀ ਸੌ ਬਾਨਵੇਂ ਦੇ ਜੋ ਫੇਕ ਐਨਕਾਊਂਟਰ ਹੋਏ ਸਨ, ਉਹਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੂੰ ਅੱਜ ਉਮਰ ਕੈਦ ਹੋਈ ਹੈ। ਜਾਣਕਾਰੀ ਦਿਓ ਜੀ ਪੂਰੇ ਕੇਸ ਬਾਰੇ ਵੀ ਤੇ ਦੱਸਿਓ, ਤੇ ਹੋਰ ਕੋਈ ਬਰੀ ਵੀ ਹੋਏ ਨੇ ਜਾਂ ਕਿੱਦਾਂ ਰਿਹਾ ਜੀ ਕੇਸ?
ਜੋ ਪੁਲਿਸ ਦੀ ਕਹਾਣੀ ਮੁਤਾਬਕ।
ਠੀਕ ਹੈ ਜੀ।
ਤੇ ਉਸ ਅਣਪਛਾਤੇ ਨੌਜਵਾਨ ਦੀ ਜਿਹੜੀ ਪਛਾਣ ਆ, ਉਹ ਵੀ ਇੱਕ ਦੋ ਮਿੰਟਾਂ ਦੇ ਵਿੱਚ ਹੀ ਜ਼ਖਮੀ ਹਾਲਤ ਦੇ ਵਿੱਚ ਬਲਦੇਵ ਸਿੰਘ ਨੇ ਦੱਸ ਦਿੱਤੀ ਕਿ ਇਹ ਜਿਹੜਾ ਲਖਵਿੰਦਰ ਸਿੰਘ ਲੱਖਾ ਉਰਫ ਫੋਰਡ ਪਿੰਡ ਸੁਲਤਾਨਵਿੰਡ ਦਾ ਵਾ।
ਠੀਕ ਹੈ ਜੀ।
ਜਦੋਂ ਕਿ ਸੱਚਾਈ ਇਹ ਸੀ ਕਿ ਇਹਨਾਂ ਦੋਵਾਂ ਨੂੰ ਘਰੋਂ ਚੁੱਕਿਆ ਸੀ ਤੇ ਇਹਨਾਂ ਦੇ ਉੱਤੇ ਸੱਤ ਅੱਠ ਦਿਨ ਅੰਨਾ ਤਸ਼ੱਦਦ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ।
ਠੀਕ ਹੈ ਜੀ। ਜੀ।
ਬੱਤੀ ਤੇਤੀ ਸਾਲ ਡਿਲੇ ਕਰਕੇ ਆਪਣੀ ਸਰਵਿਸ ਨੂੰ ਪੂਰਾ ਕੀਤਾ, ਜਿਹੜੇ ਆਪਣੀ ਸਰਵਿਸ ਦੇ ਪੂਰੇ ਬੈਨੀਫਿਟ ਲਏ, ਗਵਾਹਾਂ ਨੂੰ ਡਰਾਇਆ ਧਮਕਾਇਆ ਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਲਾਲਚ ਦੇ ਕੇ ਕੋਰਟ ਦੇ ਵਿੱਚ ਆਉਣ ਤੋਂ ਰੋਕੀ ਰੱਖਿਆ
ਜੀ। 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 ਜੀ।
ਤੇ ਪਰਿਵਾਰ ਦੇ ਉੱਤੇ ਜਿਹੜਾ ਅੱਤਵਾਦੀ ਤੇ ਵੱਖਵਾਦੀ ਹੋਣ ਦਾ ਕਲੰਕ ਬੱਤੀ ਤੇਤੀ ਸਾਲ ਲਾ ਕੇ ਰੱਖਿਆ।
ਜੀ। ਬਿਲਕੁਲ ਜੀ।
ਪਰ ਜਿਹੜੀ ਅੱਜ ਕੋਰਟ ਦੀ ਇਹ ਭਾਵੇਂ ਆਪਾਂ ਪੂਰੇ ਇਹਦੇ ਤੋਂ ਸੈਟੀਸਫਾਈ ਨਹੀਂ ਹੈਗੇ, ਪਰ ਉਹ ਪਰਿਵਾਰ ਦੇ ਉੱਤੋਂ ਜਿਹੜਾ ਅੱਤਵਾਦੀ ਹੋਣ ਦਾ ਜਿਹੜਾ ਕਲੰਕ ਲੱਗਾ ਸੀ, ਉਹਨੂੰ ਧੋਣ ਦੇ ਵਿੱਚ ਕਾਮਯਾਬ ਹੋਏ।
ਜੀ। ਜੀ। ਬਿਲਕੁਲ ਜੀ।
ਜਿਹੜੇ ਪੁਲਿਸ ਅਫਸਰ ਉਹਨਾਂ ਦੇ ਹੱਥ ਠੋਕੇ ਬਣ ਕੇ ਤੇ ਉਹਨਾਂ ਕੋਲੋਂ ਇਹੋ ਜਿਹੇ ਘਿਨਾਉਣੇ ਕਾਰਨਾਮੇ ਕੀਤੇ ਸੀ।
ਜੀ।
ਉਹ ਸਟੇਟ ਕੋਲ ਕਈ ਤਰ੍ਹਾਂ ਦੀਆਂ ਪਾਵਰਾਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੂੰ ਬਚਾਉਣ ਦੇ ਵਿੱਚ, ਡਿਲੇ ਕਰਨ ਦੇ ਵਿੱਚ ਉਹ ਉਹ ਸਟੇਟ ਲੱਗੀ ਰਹੀ।
ਜੀ।
ਪਹਿਲੋਂ ਤੇ ਸੈਂਕਸ਼ਨ ਦੇ ਪੁਆਇੰਟ ਦੇ ਉੱਤੇ ਹੀ ਇਸ ਇਹਨਾਂ ਕੇਸਾਂ ਦੇ ਉੱਤੇ ਕਈ ਸਾਲ ਡਿਲੇ ਰਿਹਾ ਤੇ ਜਿਹੜੇ ਪੁਲਿਸ ਅਫਸਰ ਨੇ ਬਿਨਾਂ ਸੈਂਕਸ਼ਨ ਤੋਂ ਇਹਨਾਂ ਦੇ ਖਿਲਾਫ ਜਿਹੜੇ ਆ ਕੇਸ ਨਹੀਂ ਚੱਲ ਸਕਦੇ।
ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਮਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸ ਦਿਆਂ, ਉੱਨੀ ਸੌ ਨੱਬੇ ਦੇ ਦਹਾਕਿਆਂ ਵਿੱਚ ਜਦੋਂ ਹਜ਼ਾਰਾਂ ਹੀ ਬੇਕਸੂਰ ਸਿੱਖ ਨੌਜਵਾਨਾਂ ਨੂੰ ਘਰਾਂ ਵਿੱਚੋਂ ਚੁੱਕ ਕੇ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਗਏ ਸਨ, ਹੱਲੇ ਵੀ ਕਈ ਪਰਿਵਾਰ ਆਪਣੇ ਨੌਜਵਾਨ ਪੁੱਤਰਾਂ ਨੂੰ ਉਡੀਕ ਰਹੇ, ਉਹਨਾਂ ਨੂੰ ਸ਼ਾਇਦ ਉਮੀਦ ਹੈ ਕਿ ਕਿਤੇ ਨਾ ਕਿਤੇ ਉਹ ਸਾਡਾ ਪੁੱਤਰ ਵਾਪਸ ਆ ਜਾਏਗਾ। ਲੇਕਿਨ ਉਸ ਸਮੇਂ ਵਿੱਚ ਹਜ਼ਾਰਾਂ ਹੀ ਨੌਜਵਾਨਾਂ ਨੂੰ ਪੁਲਿਸ ਵਾਲਿਆਂ ਨੇ ਘਰੋਂ ਚੁੱਕ ਕੇ ਝੂਠੇ ਮੁਕਾਬਲੇ ਬਣਾ ਬਣਾ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਤੇ ਉਸ ਦੇ ਸੰਬੰਧ ਵਿੱਚ ਕਈ ਦੋਸ਼ੀਆਂ ਨੂੰ ਸਜ਼ਾਵਾਂ ਵੀ ਮਿਲੀਆਂ ਨੇ ਅਤੇ ਉਸ ਦੇ ਸੰਬੰਧ ਵਿੱਚ ਹੀ ਦੋ ਪੁਲਿਸ ਮੁਲਾਜ਼ਮਾਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਹੋਈ ਹੈ। ਥਾਣੇਦਾਰ ਪੁਰਸ਼ੋਤਮ ਸਿੰਘ ਅਤੇ ਗੁਰਵਿੰਦਰ ਸਿੰਘ ਨੂੰ ਇਸ ਕੇਸ ਵਿੱਚ ਉਮਰ ਕੈਦ ਹੋਈ ਹੈ। ਸੀਬੀਆਈ ਦੀ ਸਪੈਸ਼ਲ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਹੈ ਤੇ ਕੀ ਕੀ ਕਾਰਨ ਹੋਏ ਤੇ ਕਿੰਨਾ ਲੰਬਾ ਸਮਾਂ ਲੱਗ ਗਿਆ, ਇਸ ਦੇ ਸੰਬੰਧ ਵਿੱਚ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਐਡਵੋਕੇਟ ਜਗਤੀ ਜਗਜੀਤ ਸਿੰਘ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਗਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਪਤਾ ਲੱਗਿਆ ਕਿ ਉੱਨੀ ਸੌ ਬਾਨਵੇਂ ਦੇ ਜੋ ਫੇਕ ਐਨਕਾਊਂਟਰ ਹੋਏ ਸਨ, ਉਹਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੂੰ ਅੱਜ ਉਮਰ ਕੈਦ ਹੋਈ ਹੈ। ਜਾਣਕਾਰੀ ਦਿਓ ਜੀ ਪੂਰੇ ਕੇਸ ਬਾਰੇ ਵੀ ਤੇ ਦੱਸਿਓ, ਤੇ ਹੋਰ ਕੋਈ ਬਰੀ ਵੀ ਹੋਏ ਨੇ ਜਾਂ ਕਿੱਦਾਂ ਰਿਹਾ ਜੀ ਕੇਸ?
ਹਾਂਜੀ, ਦੇਖੋ, ਇਹ ਤੇਰਾਂ ਨੌ ਉੱਨੀ ਸੌ ਬਾਨਵੇਂ ਦਾ ਇੱਕ ਫੇਕ ਐਨਕਾਊਂਟਰ ਦਾ ਮਾਮਲਾ ਸੀ।
ਜੀ।
ਇਹਦੇ ਵਿੱਚ ਦੋ ਨੌਜਵਾਨ ਸੀ, ਇੱਕ ਪਿੰਡ ਹੀ ਅੰਮ੍ਰਿਤਸਰ ਜ਼ਿਲ੍ਹੇ ਦਾ ਭੈਣੀ ਬਾਸਰਕੇ, ਉੱਥੋਂ ਦਾ ਇੱਕ ਇੰਡੀਅਨ ਆਰਮੀ ਦੇ ਵਿੱਚ ਮੁੰਡਾ ਬਲਦੇਵ ਸਿੰਘ ਨਾਂ ਦਾ ਜਿਹੜਾ ਸਰਵਿਸ ਕਰਦਾ ਸੀ ਤੇ ਉਹ ਛੁੱਟੀ ਆਇਆ ਸੀ ਆਪਣੇ ਪਿੰਡ, ਤੇ ਦੂਸਰਾ ਅੰਮ੍ਰਿਤਸਰ ਜ਼ਿਲ੍ਹੇ ਦਾ ਹੀ ਸੁਲਤਾਨਵਿੰਡ ਪਿੰਡ ਦਾ ਹੀ ਜਿਹੜਾ ਨੰਗਲੀ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦੋਵਾਂ ਨੂੰ ਛੇ ਨੌ ਉੱਨੀ ਸੌ ਬਾਨਵੇਂ ਨੂੰ ਇਹਨਾਂ ਦੇ ਘਰਾਂ ਤੋਂ ਚੱਕਿਆ ਗਿਆ ਤੇ ਤੇਰਾਂ ਨੌ ਉੱਨੀ ਸੌ ਬਾਨਵੇਂ ਨੂੰ ਇਹਨਾਂ ਨੂੰ ਝੂਠੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਪੁਲਿਸ ਨੇ ਜਿਹੜੀ ਕਹਾਣੀ ਬਣਾਈ ਸੀ, ਪੁਲਿਸ ਨੇ ਛੇ ਨੌ ਉੱਨੀ ਸੌ ਬਾਨਵੇਂ ਨੂੰ ਜਦੋਂ ਛਿਆਟਾ ਥਾਣੇ ਦੀ ਪੁਲਿਸ ਬਲਦੇਵ ਸਿੰਘ ਦੇ ਘਰ ਜਾਂਦੀ ਆ ਤੇ ਉਸ ਨੂੰ ਘਰੋਂ ਸੁੱਤੇ ਪਏ ਨੂੰ ਉਠਾ ਲਿਆ ਜਾਂਦਾ, ਤੇ ਜਦੋਂ ਉਹਦੀ ਵਾਈਫ ਰੌਲਾ ਪਾਉਂਦੀ ਆ, ਪਿੰਡ ਦੇ ਲੋਕ ਇਕੱਠੇ ਹੁੰਦੇ ਆ ਵੀ ਤੁਸੀਂ ਇਹਨੂੰ ਕਿੱਥੇ ਲੈ ਕੇ ਜਾ ਰਹੇ ਹੋ, ਤੇ ਜਿਹੜਾ ਥਾਣੇਦਾਰ ਮਹਿੰਦਰ ਸਿੰਘ ਸੀ ਉਹ ਕਹਿੰਦਾ ਵੀ ਅਸੀਂ ਕਿਸੇ ਦਾ ਘਰ ਪੁੱਛਣਾ ਵਾ, ਇਸ ਨੂੰ ਅੱਧੇ ਘੰਟੇ ਬਾਅਦ ਛੱਡ ਦਿੱਤਾ ਜਾਊਗਾ।
ਜੀ। ਜੀ। ਠੀਕ ਹੈ ਜੀ।
ਪਰ ਉਹਨੂੰ ਸੱਤ ਅੱਠ ਦਿਨ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਣ ਤੋਂ ਬਾਅਦ ਇੱਕ ਪੁਰਾਣੀ ਐਫ ਆਈ ਆਰ ਦੇ ਵਿੱਚ, ਜਿਹੜੀ ਕੋਈ ਮਰਡਰ the F I R C, ਕਿਸੇ ਐਮ ਐਲ ਏ ਦਾ ਮੁੰਡਾ ਜਿਹੜਾ ਮਰਿਆ ਸੀ, ਉਹਦੇ ਵਿੱਚ ਉਹਨੂੰ ਨਾਮਜ਼ਦ ਕੀਤਾ ਜਾਂਦਾ ਤੇ ਇਹ ਕਹਾਣੀ ਬਣਾ ਦਿੱਤੀ ਜਾਂਦੀ ਹੈ ਕਿ ਇਹਨੇ ਪੁਲਿਸ ਦੀ ਪੁੱਛਗਿੱਛ ਦੌਰਾਨ ਮੰਨਿਆ ਵਾ ਕਿ ਮੈਂ ਕੁਝ ਹਥਿਆਰ ਤੇ ਗੋਲਾ ਬਰੂਦ ਜਿਹੜਾ ਵਾ ਲੁਕਾ ਛੁਪਾ ਕੇ ਰੱਖਿਆ ਵਾ, ਜਿਹੜਾ ਮੈਂ ਨਾਲ ਜਾ ਕੇ ਬਰਾਮਦ ਕਰਵਾ ਸਕਦਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਪੁਲਿਸ ਉਸ ਨੂੰ ਜਦੋਂ ਲੈ ਕੇ ਗਈ ਤੇ ਜਿਹੜੇ ਉਸਦੇ ਦੂਸਰੇ ਸਾਥੀ ਸੀ ਉਹਨਾਂ ਨੇ ਪੁਲਿਸ ਦੇ ਉੱਤੇ ਜਿਹੜੀ ਆ ਉਹ ਗੋਲੀ ਚਲਾ ਦਿੱਤੀ ਗਈ ਤੇ ਦੌਰਾਨ ਦਵੱਲੀ ਫਾਇਰਿੰਗ ਦੇ ਵਿੱਚ ਜਿਹੜੀ ਆ ਉਹ ਬਲਦੇਵ ਸਿੰਘ ਜਿਹੜਾ ਜ਼ਖਮੀ ਹੋ ਗਿਆ ਤੇ ਇੱਕ ਅਣਪਛਾਤਾ ਨੌਜਵਾਨ ਮਾਰਿਆ ਗਿਆ, ਜੋ ਪੁਲਿਸ ਦੀ ਕਹਾਣੀ ਮੁਤਾਬਕ।
ਜੀ। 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 ਠੀਕ ਹੈ ਜੀ।
ਤੇ ਉਸ ਅਣਪਛਾਤੇ ਨੌਜਵਾਨ ਦੀ ਜਿਹੜੀ ਪਛਾਣ ਆ ਉਹ ਵੀ ਇੱਕ ਦੋ ਮਿੰਟਾਂ ਦੇ ਵਿੱਚ ਹੀ ਜ਼ਖਮੀ ਹਾਲਤ ਦੇ ਵਿੱਚ ਬਲਦੇਵ ਸਿੰਘ ਨੇ ਦੱਸ ਦਿੱਤੀ ਕਿ ਇਹ ਜਿਹੜਾ ਲਖਵਿੰਦਰ ਸਿੰਘ ਲੱਖਾ ਉਰਫ ਫੋਰਡ ਪਿੰਡ ਸੁਲਤਾਨਵਿੰਡ ਦਾ ਵਾ।
ਠੀਕ ਹੈ ਜੀ।
ਜਦੋਂ ਕਿ ਸੱਚਾਈ ਇਹ ਸੀ ਕਿ ਇਹਨਾਂ ਦੋਵਾਂ ਨੂੰ ਘਰੋਂ ਚੁੱਕਿਆ ਸੀ ਤੇ ਇਹਨਾਂ ਦੇ ਉੱਤੇ ਸੱਤ ਅੱਠ ਦਿਨ ਅੰਨਾ ਤਸ਼ੱਦਦ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਜਦੋਂ ਇਹ ਜਿਹੜੀ ਸਾਰੀ ਗੱਲਬਾਤ ਖਾਲੜਾ ਸਾਹਿਬ ਦਸਵਾਂ ਲਾਪਤਾ ਹੋਣ ਤੋਂ ਬਾਅਦ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਇਹਦੀ ਇਨਕੁਆਇਰੀ ਸੀਬੀਆਈ ਨੂੰ ਜਾਂਦੀ ਹੈ ਤੇ ਸੀਬੀਆਈ ਇਹਦੀ ਜਾਂਚ ਕਰਕੇ ਤੇ ਬਲਦੇਵ ਸਿੰਘ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਐਫ ਆਈ ਆਰ ਰਜਿਸਟਰਡ ਕਰਕੇ ਸੰਨ ਦੋ ਹਜ਼ਾਰ ਦੇ ਵਿੱਚ ਨੌ ਬੰਦਿਆਂ ਦੇ ਖਿਲਾਫ ਜਿਹੜੀ ਚਾਰਜ ਸ਼ੀਟ ਦਿੰਦੀ ਆ।
ਜੀ ਜੀ ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕੇਸ ਦੇ ਵਿੱਚ ਸਭ ਤੋਂ ਪਹਿਲੀ ਗਵਾਹੀ ਸੰਨ ਦੋ ਹਜ਼ਾਰ ਦੋ ਦੇ ਵਿੱਚ ਜਿਹੜਾ ਬਲਦੇਵ ਸਿੰਘ ਸੀ ਉਹਦੇ ਭਣਵਈਏ ਦੀ ਹੁੰਦੀ ਆ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਜਿਹੜਾ ਕੇਸ ਆ ਵੀਹ ਸਾਲ ਸੁਪਰੀਮ ਕੋਰਟ ਆਫ ਇੰਡੀਆ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀਹ ਸਾਲ ਇਹ ਕੇਸ ਤੇ ਰਹਿੰਦਾ।
ਠੀਕ ਹੈ ਜੀ।
ਤੇ ਦੁਬਾਰਾ ਜਿਹੜੀਆਂ ਇਹਦੀਆਂ ਗਵਾਹੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਸਟਾਰਟ ਹੁੰਦੀਆਂ।
ਠੀਕ ਹੈ ਜੀ।
ਇੰਨਾ ਲੰਮਾ ਅਰਸਾ ਜਿਹੜਾ ਇਹ ਕੇਸ ਸਟੇ ਰਹਿਣ ਦਾ ਕਰਕੇ ਇਸ ਕੇਸ ਦੇ ਵਿੱਚ ਜਿਹੜੇ ਆ ਨੱਬੇ ਪਰਸੈਂਟ ਜਿਹੜੇ ਆਈ ਵਿਟਨੈਸ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਜਾਂ ਉਹ ਗਵਾਹੀ ਦੇਣ ਦੇ ਯੋਗ ਨਹੀਂ ਸੀ ਰਹੇ, ਕਿਉਂਕਿ ਉਹਨਾਂ ਦੀ ਏਜ ਫੈਕਟਰ ਹੋ ਗਿਆ ਸੀ ਤੇ ਕਈ ਹੋਰ ਕਾਰਨਾਂ ਦੇ ਕਰਕੇ ਵੀ ਉਹ ਜਿਹੜਾ ਐਵੀਡੈਂਸ ਆ ਕੋਰਟ ਦੇ ਵਿੱਚ ਨਹੀਂ ਆਇਆ।
ਜੀ ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ।
ਤੇ ਇਹ ਇਹ ਜਿਹੜੇ ਅੱਜ ਬੱਤੀ ਤੇਤੀ ਸਾਲ ਬਾਅਦ ਇਹ ਨਿਗੂਣਾ ਜਿਹਾ ਫੈਸਲਾ ਆਇਆ ਵਾ, ਕਿਉਂਕਿ ਇਹਦੇ ਵਿੱਚ ਸਿਰਫ ਉਸ ਟਾਈਮ ਦੇ ਦੋ ਜਿਹੜੇ ਐਸ ਐਚ ਓ, ਇੱਕ ਏ ਐਸ ਆਈ ਤੇ ਇੱਕ ਐਸ ਐਚ ਓ ਰੈਂਕ ਦੇ ਅਫਸਰਾਂ ਨੂੰ ਜਿਹੜੀ ਆ ਸਜ਼ਾ ਹੋਈ ਆ, ਤੇ ਜਿਹੜੇ ਉਸ ਟਾਈਮ ਡੀਐਸਪੀ ਰੈਂਕ ਦੇ ਬੰਦੇ ਸੀ ਉਹਨਾਂ ਨੂੰ ਸਬੂਤਾਂ ਦੀ ਘਾਟ ਦਾ ਕਰਕੇ ਬੈਨੀਫਿਟ ਆਫ ਡਾਊਟ ਦੇ ਕੇ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ।
ਜੀ। ਜੀ। ਠੀਕ ਹੈ ਜੀ।
ਇਹ ਇਸ ਕੇਸ ਦੇ ਵਿੱਚ ਜਿਹੜਾ ਇਹ ਪੁਲਿਸ ਅਫਸਰ ਸੀ ਇਹਨਾਂ ਨੇ ਬੱਤੀ ਤੇਤੀ ਸਾਲ ਡਿਲੇ ਕਰਕੇ ਆਪਣੀ ਸਰਵਿਸ ਨੂੰ ਪੂਰਾ ਕੀਤਾ, ਜਿਹੜੇ ਆਪਣੀ ਸਰਵਿਸ ਦੇ ਪੂਰੇ ਬੈਨੀਫਿਟ ਲਏ, ਗਵਾਹਾਂ ਨੂੰ ਡਰਾਇਆ ਧਮਕਾਇਆ ਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਲਾਲਚ ਦੇ ਕੇ ਕੋਰਟ ਦੇ ਵਿੱਚ ਆਉਣ ਤੋਂ ਰੋਕੀ ਰੱਖਿਆ।
ਜੀ। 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 ਜੀ।
ਤੇ ਪਰਿਵਾਰ ਦੇ ਉੱਤੇ ਜਿਹੜਾ ਅੱਤਵਾਦੀ ਤੇ ਵੱਖਵਾਦੀ ਹੋਣ ਦਾ ਕਲੰਕ ਬੱਤੀ ਤੇਤੀ ਸਾਲ ਲਾ ਕੇ ਰੱਖਿਆ।
ਜੀ। ਬਿਲਕੁਲ ਜੀ।
ਪਰ ਜਿਹੜੀ ਅੱਜ ਕੋਰਟ ਦੀ ਇਹ ਭਾਵੇਂ ਆਪਾਂ ਪੂਰੇ ਇਹਦੇ ਤੋਂ ਸੈਟੀਸਫਾਈ ਨਹੀਂ ਹੈਗੇ, ਪਰ ਉਹ ਪਰਿਵਾਰ ਦੇ ਉੱਤੋਂ ਜਿਹੜਾ ਅੱਤਵਾਦੀ ਹੋਣ ਦਾ ਜਿਹੜਾ ਕਲੰਕ ਲੱਗਾ ਸੀ ਉਹਨੂੰ ਧੋਣ ਦੇ ਵਿੱਚ ਕਾਮਯਾਬ ਹੋਏ।
ਜੀ। ਜੀ। ਬਿਲਕੁਲ ਜੀ। ਜਗਜੀਤ ਸਿੰਘ ਜੀ, ਇਹ ਨੌਜਵਾਨ ਜਿਹੜੇ ਦੱਸਿਆ ਬਿਲਕੁਲ ਹਲੇ ਆਪਣੀ ਕੱਚੀ ਉਮਰ 'ਚ ਸਨ, ਕਾਫੀ ਉਮਰ ਘੱਟ ਆ ਸਨ ਜਦੋਂ ਇਹਨਾਂ ਨੂੰ ਚੱਕ ਕੇ ਲੱਗੇ, ਇਹਨਾਂ ਦਾ ਮਰਡਰ ਕਰ ਦਿੱਤਾ ਗਿਆ। ਤੇ ਪਰਿਵਾਰ ਵਿੱਚ ਪਿੱਛੇ ਹੁਣ ਕੌਣ-ਕੌਣ ਸੀਗਾ ਜਿਹੜਾ ਜਸਟਿਸ ਸੀ ਮੀ ਤੀਹ ਬੱਤੀ ਸਾਲ ਹੋ ਗਏ ਕਰ ਰਿਹਾ ਸੀਗਾ, ਤੇ ਕੌਣ-ਕੌਣ ਹੈ ਜੀ ਪਰਿਵਾਰ ਦੇ ਵਿੱਚ ਹੁਣ?
ਜਿਹੜਾ ਇਹਦੇ ਵਿੱਚ ਲਖਵਿੰਦਰ ਸਿੰਘ ਸੀ ਜੀ, ਉਹਦੀ ਉਮਰ ਸੋਲਾਂ ਸਤਾਰਾਂ ਸਾਲ ਸੀ, ਤੇ ਜਿਹੜਾ ਬਲਦੇਵ ਸਿੰਘ ਸੀ ਉਹ ਤੇ ਇੰਡੀਅਨ ਆਰਮੀ ਦੇ ਵਿੱਚ ਸਰਵਿਸ ਕਰਦਾ ਸੀ, ਛੁੱਟੀ ਆਇਆ ਸੀ, ਉਹਦੀ ਪੱਚੀ ਸਾਲ ਉਮਰ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਫਾਦਰ ਦੇ ਬਿਆਨਾਂ ਦੇ ਉੱਤੇ ਹੀ ਜਿਹੜਾ ਇਹ ਐਫ ਆਈ ਆਰ ਰਜਿਸਟਰਡ ਹੋਈ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ।
ਜੀ। ਠੀਕ ਹੈ ਜੀ।
ਪਰ ਇੰਨਾ ਲੰਮਾ ਸਮਾਂ ਇਹ ਡਿਲੇ ਹੋਣ ਦਾ ਕਰਕੇ ਜਿਹੜਾ ਬਲਦੇਵ ਸਿੰਘ ਸੀ ਉਹਦੀ ਮਦਰ ਦੀ ਵੀ ਡੈਥ ਹੋ ਗਈ, ਫਾਦਰ ਦੀ ਵੀ ਡੈਥ ਹੋ ਗਈ।
ਠੀਕ ਹੈ ਜੀ।
ਤੇ ਜਿਹੜਾ ਲਖਵਿੰਦਰ ਸਿੰਘ ਸੀ ਉਹਦੇ ਮਦਰ ਫਾਦਰ ਦੀ ਵੀ ਡੈਥ ਹੋ ਗਈ।
ਠੀਕ ਹੈ ਜੀ।
ਤੇ ਬਲਦੇਵ ਸਿੰਘ ਦੀਆਂ ਉਸ ਤੋਂ ਇਲਾਵਾ ਤਿੰਨ ਭੈਣਾਂ ਸਨ, ਜਿਹੜੀਆਂ ਤਿੰਨ ਭੈਣਾਂ ਹੀ ਰਹਿ ਗਈਆਂ, ਤੇ ਲਖਵਿੰਦਰ ਸਿੰਘ ਦਾ ਇੱਕ ਬ੍ਰਦਰ ਤੇ ਤਿੰਨ ਸਿਸਟਰ ਜਿਹੜੀਆਂ ਇਸ ਟਾਈਮ ਹੈਗੀਆਂ ਨੇ।
ਠੀਕ ਹੈ ਜੀ।
ਤੇ ਜਿਹੜਾ ਲੰਮਾ ਸਮਾਂ ਇਸ ਇਨਸਾਫ ਦੀ ਉਡੀਕ ਨੂੰ ਉਡੀਕਦੇ ਹੋਏ ਦੋਵਾਂ ਨੌਜਵਾਨਾਂ ਦੇ ਜਿਹੜੇ ਮਾਪੇ ਸੀ ਉਹ ਇਸ ਦੁਨੀਆ ਤੋਂ ਚਲੇ ਗਏ।
ਜੀ। ਠੀਕ ਹੈ ਜੀ।
ਪਰ ਇਨਸਾਫ ਤੇਤੀ ਸਾਲ ਬਾਅਦ ਜਿਹੜਾ ਨਿਗੂਣਾ ਹੋਇਆ ਉਹ ਵੀ ਇਨਸਾਫ ਨਹੀਂ ਗਿਣਿਆ ਜਾ ਸਕਦਾ, ਉਹਨਾਂ ਦੇ ਮੱਥੇ ਤੋਂ ਜਿਹੜਾ ਕਲੰਕ ਹੀ ਲੱਥਾ ਗਿਣਿਆ ਜਾ ਸਕਦਾ।
ਜੀ। ਜੀ। ਠੀਕ ਹੈ ਜੀ। ਤੁਸੀਂ ਕਹਿ ਰਹੇ ਹੋ ਡਿਲੇ ਕਿਉਂਕਿ ਇੰਨਾ ਲੰਬਾ ਸਮਾਂ ਉੱਨੀ ਸੌ ਛਿਆਨਵੇਂ ਦੇ ਵਿੱਚ ਹੀ ਜੋ ਚਾਰਜ ਸ਼ੀਟ ਫਾਈਲ ਹੋ ਜਾਂਦੀ ਹੈ, ਲੇਕਿਨ ਇੰਨਾ ਡਿਲੇ ਜਿਹੜੀ ਇਹ ਬਾਰ-ਬਾਰ ਪ੍ਰੋਸੀਡਿੰਗ ਰੁਕ ਰਹੀਆਂ ਸੀ, ਉਹਦਾ ਕੀ ਕਾਰਨ ਹੋ ਸਕਦਾ? ਸਟੇਆਂ ਜਿਹੜੀਆਂ ਲੱਗ ਰਹੀ ਸੀ, ਉਹਦਾ ਕੀ ਕਾਰਨ ਸੀ ਜੀ?
ਵੇਖੋ, ਜਦੋਂ ਕੋਈ ਸਟੇਟ ਕਿਸੇ ਕਮਿਊਨਿਟੀ ਦੇ ਖਿਲਾਫ ਐਕਸ਼ਨ ਲੈਂਦੀ ਆ, ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਜਿਸ ਤਰ੍ਹਾਂ ਇੰਡੀਅਨ ਸਟੇਟ ਨੇ ਸਿੱਖਾਂ ਨੂੰ ਅੱਤਵਾਦੀ ਤੇ ਵੱਖਵਾਦੀ ਹੋਣ ਦਾ ਜਿਹੜਾ ਖਿਤਾਬ ਦਿੱਤਾ ਸੀ, ਤੇ ਜਿਹੜਾ ਜਿਹੜੇ ਉਹਨਾਂ ਦਾ ਜਿਹੜੇ ਪੁਲਿਸ ਅਫਸਰ ਉਹਨਾਂ ਦੇ ਹੱਥ ਠੋਕੇ ਬਣ ਕੇ ਤੇ ਉਹਨਾਂ ਕੋਲੋਂ ਇਹੋ ਜਿਹੇ ਘਿਨਾਉਣੇ ਕਾਰਨਾਮੇ ਕੀਤੇ ਸੀ, ਉਹ ਸਟੇਟ ਕੋਲ ਕਈ ਤਰ੍ਹਾਂ ਦੀਆਂ ਪਾਵਰਾਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੂੰ ਬਚਾਉਣ ਦੇ ਵਿੱਚ, ਡਿਲੇ ਕਰਨ ਦੇ ਵਿੱਚ ਉਹ ਉਹ ਸਟੇਟ ਲੱਗੀ ਰਹੀ।
ਜੀ। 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 ਜੀ।
ਪਹਿਲੋਂ ਤੇ ਸੈਂਕਸ਼ਨ ਦੇ ਪੁਆਇੰਟ ਦੇ ਉੱਤੇ ਹੀ ਇਸ ਇਹਨਾਂ ਕੇਸਾਂ ਦੇ ਉੱਤੇ ਕਈ ਸਾਲ ਡਿਲੇ ਰਿਹਾ ਕਿ ਜਿਹੜੇ ਪੁਲਿਸ ਅਫਸਰ ਨੇ ਬਿਨਾਂ ਸੈਂਕਸ਼ਨ ਤੋਂ ਇਹਨਾਂ ਦੇ ਖਿਲਾਫ ਜਿਹੜੇ ਆ ਕੇਸ ਨਹੀਂ ਚੱਲ ਸਕਦੇ।
ਜੀ। ਠੀਕ ਹੈ ਜੀ।
ਉਹ ਸੁਪਰੀਮ ਕੋਰਟ ਆਫ ਇੰਡੀਆ ਤੋਂ ਜਦੋਂ ਉਹ ਸਟੇ ਵਕੇਟ ਹੋਏ, ਉਸ ਤੋਂ ਬਾਅਦ ਇਹਨਾਂ ਨੇ ਕਈ ਪਲੀਆਂ ਲੈ ਕੇ ਕਦੀ ਵੀ ਇਹ ਯੂਰਿਡਿਕਸ਼ਨ ਨਹੀਂ ਹੈਗੀ ਇੱਥੋਂ ਦੀ, ਜੰਮੂ ਦੀ ਸੀਬੀਆਈ ਇਹਨੂੰ ਇਨਵੈਸਟੀਗੇਟ ਨਹੀਂ ਕਰ ਸਕਦੀ, ਇਹੋ ਜਿਹੇ ਕਈ ਇਹਨਾਂ ਨੇ ਕੁੰਡੀਆਂ ਕੱਢ ਕੇ ਤੇ ਇਹਨੂੰ ਲੰਮੇ ਸਮੇਂ ਤੱਕ ਜਿਹੜਾ ਵਾ ਡਿਲੇ ਰੱਖਿਆ, ਜਿਸ ਦੌਰਾਨ ਜਿਹੜੇ ਆਈ ਵਿਟਨੈਸ ਸੀ, ਜਿਨ੍ਹਾਂ ਦੇ ਸਾਹਮਣੇ ਉਹਨਾਂ ਲੋਕਾਂ ਨੂੰ ਚੁੱਕਿਆ ਗਿਆ ਸੀ ਜਾਂ ਜਿਹੜੇ ਥਾਣਿਆਂ ਦੇ ਵਿੱਚ ਉਹਨਾਂ ਦੇ ਨਾਲ ਰਹੇ ਸੀ, ਜ਼ਿਆਦਾਤਰ ਦੀ ਉਹਨਾਂ ਦੇ ਡੈਥ ਹੋ ਚੁੱਕੀ ਸੀ ਤੇ ਜਾਂ ਉਹ ਬਦਲਦੇ ਹਾਲਾਤਾਂ ਦੇ ਨਾਲ ਉਹਨਾਂ ਲੋਕਾਂ ਦੀਆਂ ਮਜਬੂਰੀਆਂ ਦਾ ਕਰਕੇ ਉਹ ਐਵੀਡੈਂਸ ਕੋਰਟ ਦੇ ਵਿੱਚ ਨਹੀਂ ਆਇਆ, ਜਿਸ ਕਾਰਨ ਇਹਦੇ ਵਿੱਚ ਜਿਹੜੇ ਉੱਚ ਅਫਸਰ ਸੀ, ਜਿਹੜੇ ਉਸ ਟਾਈਮ ਦੇ ਜਿਹੜੇ ਸੁਪਰਵਿਜ਼ਨ ਕਰਦੇ ਸੀ ਉਸ ਫੇਕ ਐਨਕਾਊਂਟਰ ਦੀ, ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦੇ ਕੇ ਬਰੀ ਕਰ ਦਿੱਤਾ ਗਿਆ।
ਠੀਕ ਹੈ ਜੀ। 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 ਠੀਕ ਹੈ ਜੀ। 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 ਠੀਕ ਹੈ ਜੀ। ਜੀ, ਠੀਕ ਹੈ ਜੀ। ਕਿਉਂਕਿ ਆਪਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਵੀ ਗੱਲ ਕਰਦੇ ਹਾਂ, ਉਹਨਾਂ ਨੇ ਵੀ ਉਸ ਸਮੇਂ ਵਿੱਚ ਡਾਕੂਮੈਂਟ ਕੀਤੇ ਸਨ ਕਾਫੀ ਨੌਜਵਾਨ ਜੋ ਮਿਸਿੰਗ ਹੋਏ ਸਨ, ਜਿਨ੍ਹਾਂ ਦਾ ਫੇਕ ਐਨਕਾਊਂਟਰ ਕਰ ਦਿੱਤਾ ਗਿਆ ਸੀਗਾ, ਲੇਕਿਨ ਉਹਨਾਂ ਤੇ ਵੀ ਫਿਲਮ ਬਣ ਰਹੀ ਇੱਕ ਪੰਜਾਬ ਪਚਾਨਵੇਂ, ਉਹਨਾਂ ਨੂੰ ਵੀ ਭਾਰਤ ਸਰਕਾਰ ਵੱਲੋਂ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਉਹ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਪ੍ਰੈਸ਼ਰ ਇੰਨਾ ਪੈ ਗਿਆ ਉਹ ਮੂਵੀ ਕਾਸਟ ਤੇ ਕਿ ਉਹ ਵੀ ਰੋਕ ਦਿੱਤੀ ਗਈ।
ਵੇਖੋ, ਮੈਂ ਮੈਂ ਤੇ ਤੁਹਾਨੂੰ ਪਹਿਲਾਂ ਦੱਸਿਆ, ਜਿਹੜੀ ਸਟੇਟ ਇਹ ਸਾਰਾ ਘਿਨਾਉਣਾ ਕੰਮ ਕਰਨ ਦੇ ਲਈ ਜ਼ਿੰਮੇਵਾਰ ਸੀ, ਸਟੇਟ ਦੇ ਕਹਿਣ ਦੇ ਉੱਤੇ ਹੀ ਇਹਨਾਂ ਲੋਕਾਂ ਨੇ ਇਹੋ ਜਿਹੇ ਘਿਨਾਉਣੇ ਕਾਰਨਾਮੇ ਕੀਤੇ ਸੀ। ਉਹ ਸਟੇਟ ਨੂੰ ਫਿਲਮਾਂ ਤੋਂ ਵੀ ਡਰ ਲੱਗਦਾ ਕਿ ਕਿਤੇ ਜਸਵੰਤ ਸਿੰਘ ਖਾਲੜੇ ਵਰਗੇ ਬੰਦਿਆਂ ਤੇ ਜਿਹੜੀਆਂ ਫਿਲਮਾਂ ਨੇ, ਜੇ ਉਹ ਵੀ ਸੱਚਾਈ ਦੇ ਵਿੱਚ ਆ ਜਾਣ ਤੇ ਉਹ ਵੀ ਸਟੇਟ ਦੇ ਲਈ ਕਿਤੇ ਨਾ ਕਿਤੇ ਖਤਰਾ ਪੈਦਾ ਕਰਨਗੀਆਂ।
ਜੀ ਜੀ
ਇਹ ਸਾਰੇ ਉਸੇ ਕੜੀ ਦਾ ਹੀ ਹਿੱਸਾ ਨੇ ਜਿਹਦੇ ਕਰਕੇ ਇਹ ਫਿਲਮ ਵੀ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਤੇ ਇਹ ਜਿਹੜੇ ਇਹੋ ਜਿਹੇ ਦਰਿੰਦੇ ਪੁਲਿਸ ਅਫਸਰ ਨੇ, ਉਹਨਾਂ ਦੀ ਪੈਰਵਾਈ ਵੀ ਜਿਹੜੀ ਸਟੇਟ ਦੀਆਂ ਏਜੰਸੀਆਂ ਵੱਲੋਂ ਕੀਤੀ ਜਾ ਰਹੀ ਹੈ।
ਜੀ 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 ਜੀ। ਐਡਵੋਕੇਟ ਸਾਹਿਬ, ਇਹ ਦੋ ਨੌਜਵਾਨਾਂ ਦੇ ਕੇਸ ਵਿੱਚ ਤਾਂ ਸਜ਼ਾਵਾਂ ਮਿਲ ਗਈਆਂ ਨੇ, ਹੋਰ ਕਿਹੜੇ ਅੱਗੇ ਵੀ ਕੋਈ ਹੋਰ ਵੀ ਕੇਸ ਚੱਲ ਰਹੇ ਨੇ ਜਿਨ੍ਹਾਂ ਵਿੱਚ ਸਜ਼ਾਵਾਂ ਹਾਲੇ ਬਾਕੀ ਨੇ ਜਾਂ ਕੇਸ ਚੱਲ ਹੀ ਰਹੇ ਆ, ਆਉਣ ਵਾਲੇ ਸਮੇਂ ਵਿੱਚ ਫੈਸਲਾ ਆ ਸਕਦਾ ਹੈ?
ਬਾਰਾਂ ਚੌਦਾਂ ਕੇਸ ਜਿਹੜੇ ਆ ਜੀ, ਉਹ ਸੀਬੀਆਈ ਕੋਰਟ ਦੇ ਵਿੱਚ ਅਜੇ ਪੈਂਡਿੰਗ ਚੱਲ ਰਹੇ ਆ, ਤੇ ਦੂਸਰੇ ਬਿਆਸੀ ਸੌ ਸਤਵੰਜਾ ਬੰਦਿਆਂ ਨੂੰ ਸਾਡੀ ਸੰਸਥਾ ਲਾਪਤਾ ਪੰਜਾਬ ਵੱਲੋਂ ਆਇਡੈਂਟੀਫਾਈ ਕਰਕੇ ਦੋ ਹਜ਼ਾਰ ਉੱਨੀ ਤੋਂ ਜਿਹੜੀ ਆ P I L Punjab and Haryana high court ਦੇ ਵਿੱਚ ਫਾਈਲ ਕੀਤੀ ਗਈ ਆ।
ਠੀਕ ਹੈ ਜੀ, ਠੀਕ ਹੈ ਜੀ
ਉਹ ਜਿਸ ਤਰ੍ਹਾਂ ਖਾਲੜਾ ਸਾਹਿਬ ਨੇ ਤਿੰਨ ਸ਼ਮਸ਼ਾਨ ਘਾਟਾਂ ਦਾ ਜਿਹੜਾ ਰਿਕਾਰਡ ਇਕੱਠਾ ਕਰਕੇ ਤੇ ਪੱਚੀ ਹਜ਼ਾਰ ਦਾ ਦਾਅਵਾ ਕੀਤਾ ਸੀ, ਪਰ ਉਹਦੇ ਵਿੱਚ ਜਿਹੜਾ ਉਹਨਾਂ ਨੇ ਰਿਕਾਰਡ ਦਿੱਤਾ ਸੀ ਉਹ ਇੱਕੀ ਸੌ ਦੇ ਕਰੀਬ ਸੀ।
ਜੀ ਜੀ ਠੀਕ ਹੈ ਜੀ,
ਉਸ ਤੋਂ ਬਾਅਦ ਅਸੀਂ ਬਿਆਸੀ ਸੌ ਸਤਵੰਜਾ ਬੰਦਿਆਂ ਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਬਿਆਸੀ ਸੌ ਸਤਵੰਜਾ ਬੰਦਿਆਂ ਦੀ ਇੱਕ P I L Punjab and Haryana high court 'ਚ ਦੋ ਹਜ਼ਾਰ ਉੱਨੀ 'ਚ ਲਾਈ ਆ, ਜਿਹਦੀ ਕੱਲ ਪੰਜ ਫਰਵਰੀ ਹੀਅਰਿੰਗ ਦੀ ਡੇਟ ਹੈਗੀ ਆ, ਤੇ ਜਿਹਦੇ ਵਿੱਚ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਛੇ ਹਫ਼ਤਿਆਂ ਦੇ ਵਿੱਚ ਆਪਣਾ ਜਵਾਬ ਦੇਣ ਲਈ ਕਿਹਾ ਗਿਆ ਸੀ, ਪਰ ਉਹਦਾ ਰਿਪਲਾਈ ਸਾਨੂੰ ਅੱਜ ਤੱਕ ਨਹੀਂ ਮਿਲਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਕੱਲ ਵੇਖਦੇ ਹਾਂ ਕਿ ਉਹਦੇ ਵਿੱਚ ਕੀ ਹੁੰਦਾ।
ਠੀਕ ਹੈ ਜੀ
ਜੇ ਉਹ ਸਾਰੇ ਬਿਆਸੀ ਸੌ ਸਤਵੰਜਾ ਕੇਸ ਜਿਹੜੇ ਸਾਡੇ ਵੱਲੋਂ Punjab and Haryana high court ਦੇ ਵਿੱਚ ਲਾਏ ਗਏ ਆ ਤੇ ਉਹ ਖੁੱਲ ਜਾਂਦੇ ਆ, ਤੇ ਉਸ ਤੋਂ ਇਲਾਵਾ ਵੀ ਜਿਹੜਾ ਸਾਡੇ ਵੱਲੋਂ ਇੱਕ ਉੱਚ ਕਮਿਸ਼ਨ ਬਣਾ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹਨਾਂ ਕੇਸਾਂ ਦੀ ਤਹਿ ਤੱਕ ਜਾਣ ਦੀ ਜਿਹੜੀ ਮੰਗ ਆ, ਉਹਦੇ ਤੋਂ ਵੇਖਿਆ ਜਾਊਗਾ ਵੀ ਗਾਂਹ ਕਿੰਨੇ ਕੇਸ ਹੋਰ ਚੱਲਦੇ ਆ।
ਜੀ ਠੀਕ ਹੈ ਜੀ। ਜੀ। ਠੀਕ ਹੈ ਜੀ। ਐਡਵੋਕੇਟ ਜਗਜੀਤ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਸੀਂ ਐਡਵੋਕੇਟ ਜਗਜੀਤ ਸਿੰਘ ਨੂੰ ਸੁਣਿਆ, ਦੱਸ ਰਹੇ ਸਨ ਕਿ ਜੋ ਇਹ ਦੋ ਸਜ਼ਾਵਾਂ ਦੋ ਨੌਜਵਾਨ ਦੇ ਕਤਲਾਂ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੂੰ ਜੋ ਸਜ਼ਾਵਾਂ ਹੋਈਆਂ ਨੇ, ਲੇਕਿਨ ਉਹ ਕਹਿ ਰਹੇ ਬਹੁਤ ਘੱਟ ਹੈ, ਕਿਉਂਕਿ ਉਸ ਵਿੱਚ ਡੀਐਸਪੀ ਅਤੇ ਇੱਕ ਹੋਰ ਸੀਨੀਅਰ ਅਫਸਰ ਅਧਿਕਾਰੀ ਉਸ ਨੂੰ ਰਿਹਾ ਕਰ ਦਿੱਤਾ ਗਿਆ ਹੈ ਅਤੇ ਕਈ ਜੋ ਚਾਰ ਤੋਂ ਪੰਜ ਮੁਲਾਜ਼ਮ ਸਨ, ਉਹਨਾਂ ਦੀ ਇਸ ਸਮੇਂ ਦੌਰਾਨ ਮੌਤ ਵੀ ਹੋ ਚੁੱਕੀ ਹੈ। ਲੇਕਿਨ ਉਹਨਾਂ ਨੇ ਇੱਕ ਉਮੀਦ ਜਤਾਈ ਹੈ ਕਿ ਚੌਦਾਂ ਹਲੇ ਹੋਰ ਫੈਸਲੇ ਸੀਬੀਆਈ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਆਉਣ ਵਾਲੇ ਨੇ, ਉਮੀਦ ਹੈ ਕਿ ਉਹਨਾਂ ਵਿੱਚ ਜ਼ਰੂਰ ਕੋਈ ਸਖਤ ਸਜ਼ਾ ਸੁਣਾਈ ਜਾਵੇਗੀ। ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਵੱਲੋਂ ਵੀ ਬਿਆਸੀ ਸੌ ਕੇਸ ਜਿਸ ਵਿੱਚ ਨੌਜਵਾਨ ਲਾਪਤਾ ਹੋ ਗਏ ਸਨ, ਉਹਨਾਂ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ ਅਤੇ ਕੋਰਟ ਵਿੱਚ ਪੀਐਲ ਫਾਈ ਗਈ ਫਾਈਲ ਕੀਤੀ ਗਈ ਹੈ ਤੇ ਉਮੀਦ ਹੈ ਆਉਣ ਵਾਲੇ ਸਮੇਂ ਵਿੱਚ ਕੋਰਟ ਉਹ ਵੀ ਐਕਸੈਪਟ ਕਰੇਗੀ ਅਤੇ ਸਾਰੇ ਕੇਸਾਂ ਵਿੱਚ ਦੁਬਾਰਾ ਤੋਂ ਇੱਕ ਪ੍ਰੋਬ ਚੱਲੇਗੀ ਅਤੇ ਜੋ ਵੀ ਮੁਲਜ਼ਮ ਅਧਿਕਾਰੀ ਨੇ ਉਹਨਾਂ ਦੇ ਅਗੇਂਸਟ ਸਖਤ ਸਜ਼ਾਵਾਂ ਜ਼ਰੂਰ ਸੁਣਾਈਆਂ ਜਾਣਗੀਆਂ। ਤੁਹਾਨੂੰ ਇਸ ਪੂਰੇ ਮਾਮਲੇ ਵਿੱਚ ਜ਼ਰੂਰ ਅਪਡੇਟ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।